ਅੱਜ ਏਦਾਂ ਹੀ ਚਲ ਗਏ ਨੇ ਕੰਮ ਤੇ, ਰੋਟੀ ਖਾਧੀ ਨਹੀਂ। ਕੀ ਕਰਾਂ, ਹੈ ਹੀ ਨਹੀਂ ਕੁਛ ਹੁੰਦਾ ਤੇ ਮੈਂ ਬਣਾ ਹੀ ਦਿੰਦੀ। ਗਏ ਤੇ ਹੈ ਕੰਮ ਤੇ, ਦੇਖੋ ਕੁਛ ਲੈ ਕੇ ਹੀ ਆਣਗੇ।
ਹਾਂ। ਨਾ, ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ, ਮੈਂ ਵੀ ਠੀਕ ਹਾਂ।
ਅੱਜ ਕਿੱਧਰ ਆਏ ਹੈ?
ਮੈਂ ਆਈ ਸੀ ਤੇਰੀ ਮੰਮੀ ਵੱਲ।
ਅੱਛਾ।
ਤੇ ਉਹਨਾਂ ਨੇ ਦੱਸਿਆ ਤੇਰੇ ਬਾਰੇ ਵੀ ਤੂੰ ਸੈਕਿੰਡ ਮੈਰਿਜ ਕਰਵਾ ਲਈ ਹੈ।
ਆਹੋ ਯਾਰ, ਕਰਾਈ ਤੇ ਹੈਗੀ।
ਅੱਛਾ।
ਆਜੋ, ਬਹਿ ਜਾਓ, ਬਹਿ ਜਾਓ।
ਹਾਂ ਹਾਂ, ਬਹਿਨੀ ਹਾਂ।
ਹੋਰ ਸੁਣਾਓ, ਠੀਕ ਸਭ ਘਰ?
ਹਾਂ ਹਾਂ,
ਚਲੋ ਵਧੀਆ ਵਧੀਆ। ਹੋਰ?
ਠੀਕ ਹੈ। ਅੱਛਾ, ਤੂੰ ਪਹਿਲੀ ਮੈਰਿਜ ਠੀਕ ਤੇ ਸੀ?
ਨਹੀਂ ਯਾਰ, ਉਹ ਵੀ ਏਦਾਂ ਹੀ ਬਸ, ਕੀ ਦੱਸਾਂ, ਬੜਾ ਬੁਰਾ ਹਾਲ।
ਜਦੋਂ ਤੇਰੀ ਮੇਰੀ ਗੱਲ ਹੋਈ ਸੀ ਪਹਿਲੀ, ਵੱਡੀ ਹੋ ਗਈ ਹੈ ਨਾ, ਉਦੋਂ ਕੁੱਛੜ ਸੀ।
ਹੂੰ। ਆਹੋ। ਹਾਂ।
ਤੇ ਤੂੰ ਦੱਸਿਆ ਸੀ ਵੀ ਉਹ ਗੱਡੀ ਨਹੀਂ ਹੈਗੀ ਉਹਦੇ ਕੋਲ, ਕਾਰ ਕੋਠੀ ਨਹੀਂ ਹੈਗੀ, ਮਤਲਬ ਖੁਸ਼ ਨਹੀਂ ਹੈਗੀ ਤੂੰ। ਤੇ ਇੱਥੇ ਵੀ ਕੁਛ ਖਾਸ ਤੇ ਨਹੀਂ ਹੈਗਾ ਨਾ?
ਹੈਗਾ ਸੀਗਾ, ਬਹੁਤ ਕੁਛ ਸੀਗਾ ਇਹਨਾਂ ਕੋਲ, ਬੜਾ ਵਧੀਆ ਕੰਮਕਾਰ ਸੀ, ਸਭ ਕੁਛ ਹੈਗਾ ਸੀਗਾ, ਕੋਠੀਆਂ ਸੀਗੀਆਂ, ਗੱਡੀਆਂ ਸੀਗੀਆਂ, ਆਪਣਾ ਕੰਮ ਸੀਗਾ।
ਅੱਛਾ, ਤੇ ਹੁਣ ਕੀ ਕਰਦੇ ਇਹਦੇ ਪਾਪਾ?
ਪਤਾ ਨਹੀਂ, ਹੁਣ ਦਿਹਾੜੀ ਲਾਉਂਦੇ ਯਾਰ।
ਜ਼ਿਆਦਾ ਹੀ ਬੁਰਾ ਹਾਲ ਹੋ ਗਿਆ ਨਾ।
ਤੇ ਹੋਰ
ਮੈਂ ਅੱਗੇ ਵੇਖਦੀ ਪਈ ਆ, ਤੂੰ ਆਪਣਾ ਹਾਲ ਕੀ ਕਰ ਲਿਆ ਵੈ।
ਕੀ ਦੱਸਾਂ ਹੁਣ ਮੈਂ, ਏਦਾਂ ਹੀ ਆ ਬਸ, ਕਿਹਨੂੰ ਕਿਹਨੂੰ ਦੱਸਾਂ ਮੈਂ ਜਾ ਕੇ। ਹੋਰ ਸੁਣਾਓ, ਤੁਸੀਂ ਠੀਕ ਹੋ? ਆਂਟੀ ਕਿੱਦਾਂ?
ਹਾਂ ਹਾਂ, ਮੈਂ ਤਾਂ ਠੀਕ ਹਾਂ।
ਅੱਛਾ, ਭਾਜੀ ਠੀਕ ਨੇ?
ਹਾਂ ਹਾਂ, ਵਧੀਆ।
ਚਲੋ ਵਧੀਆ ਹੀ ਚਾਹੀਦਾ।
ਹਾਂ,
ਚਾਹ ਪਾਣੀ ਲਿਆਵਾਂ?
ਕੋਈ ਨਹੀਂ, ਪੀ ਲੈਨੇ ਚਾਹ ਪਾਣੀ।
ਹਾਂਜੀ।
ਮੈਨੂੰ ਪਤਾ ਲੱਗਾ ਸੀ ਹੁਣ ਜਿੱਥੇ ਤੂੰ ਮੈਰਿਜ ਇਹਦੇ ਪਾਪਾ ਨਾਲ ਹੁਣ ਜਿੱਥੇ ਕਰਵਾਈ ਹੈ, ਇਹਨਾਂ ਦੀ ਬੇਟੀ ਵੀ ਹੈਗੀ ਹੈ ਨਾ?
ਹਾਂ, ਹੈਗੀ ਆ, ਹੁਣ ਮੈਂ ਨਾਨੀ ਵੱਲ ਘੱਲਤੀ।
ਅੱਛਾ, ਉਹ ਛੁੱਟੀਆਂ ਚੱਲ ਰਹੀਆਂ ਨਾ, ਤਾਂ ਭੇਜਿਆ ਹੋਣਾ ਤੂੰ।
ਹੂੰ।
ਅੱਛਾ ਅੱਛਾ।
ਉਹ ਨਹੀਂ ਨਹੀਂ, ਛੁੱਟੀਆਂ ਦੀ ਨਹੀਂ ਆ, ਵੈਸੇ ਤੰਗ ਬੜਾ ਕਰਦੀ ਆ ਉਹ, ਬਹੁਤ ਤੰਗ ਕਰਦੀ, ਤਾਂ ਮੈਂ ਘੱਲਤੀ। ਉਹਨੇ ਦੁਖੀ ਕੀਤਾ ਹੋਇਆ ਸੀਗਾ ਬਹੁਤ।
ਅੱਛਾ, ਬੱਚਾ ਹੈ ਤੇ ਉਹਨੇ ਸ਼ਰਾਰਤਾਂ ਕਰਨੀਆਂ ਹੀ ਹੈ।
ਨਹੀਂ ਨਹੀਂ, ਬੱਚਾ ਤੇ ਹੈਗਾ ਵਾ, ਗੱਲ ਪਤਾ ਕੀ, ਨਹੀਂ ਬੱਚੇ ਤੰਗ ਕਰਦੇ ਨੇ, ਏਦਾਂ ਲੱਗਦਾ ਜਿਵੇਂ ਉਹ ਮੇਰੀ ਸੌਂਕਣ ਹੁੰਦੀ ਹੈ।
ਹੂੰ ਹੂੰ। ਨਵ, ਕਿੱਦਾਂ ਦੀ ਗੱਲ ਕਰਦੀ ਪਈ ਐ?
ਨਹੀਂ
3.5 ਸਾਲ ਦੀ ਕੁੜੀ ਤੇ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਪਈ ਐ, ਸ਼ਰਮ ਕਰ।
ਨਹੀਂ ਨਹੀਂ ਦੀਦੀ, ਕਹਿਣਾ ਤੇ ਨਹੀਂ ਚਾਹੀਦਾ। ਜਿਵੇਂ ਉਹਦਾ ਪਿਓ ਆਉਂਦਾ ਸੀ ਨਾ, ਉਦੋਂ ਉਹਨੂੰ ਚੰਮੜ ਜਾਣਾ, ਜੋ ਜਿਹੜੀ ਵੀ ਚੀਜ਼ ਲੈ ਕੇ ਆਉਣੀ ਨਾ, ਉਹੀ ਕਹਿਣਾ ਵੀ ਮੈਨੂੰ ਦੋ ਲੈ ਕੇ। ਪਤਾ ਨਹੀਂ ਕਿਉਂ ਏਦਾਂ ਬਹੁਤ ਤੰਗ ਕਰਦੀ, ਫਿਰ ਮੈਂ ਘੱਲਤਾ ਨਾਨੀ ਵੱਲ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ ਸੀਗਾ।
ਹਾਂ, ਮੈਨੂੰ ਪਤਾ, ਪਹਿਲਾਂ ਤੂੰ ਉਹਨੂੰ ਹੋਸਟਲ ਭੇਜਿਆ ਸੀ। ਸਹੀ ਕਹਿ ਰਹੀ ਆ ਨਾ ਮੈਂ?
ਹੋਸਟਲ ਹੀ ਤੰਗ ਬੜਾ ਕਰਦੀ, ਤਾਂ ਮੈਂ ਘੱਲਤਾ। ਉਹ ਲੜਦੀ ਬੜਾ ਸੀਗਾ ਕੁੜੀ ਮੇਰੀ ਨਾਲ।
ਤੇਰੀ ਕੁੜੀ ਤੇ ਜਿਵੇਂ ਲੜਦੀ ਨਹੀਂ ਹੈਗੀ, ਕਿਉਂਕਿ ਤੇਰੀ ਹੈ ਨਾ।
ਨਹੀਂ ਦੀਦੀ, ਏਦਾਂ ਦੀ ਨਹੀਂ ਕੋਈ ਗੱਲ ਹੈਗੀ, ਖਰਚਾ ਵੀ ਨਹੀਂ ਚੁੱਕਿਆ ਜਾਂਦਾ ਸੀਗਾ ਤਾਂ।
ਹਾਂ, ਜਿਵੇਂ ਤੂੰ ਹੱਥੀਂ ਕੰਮ ਕਰਕੇ ਕਮਾਈ ਲਿਆਣੀ ਸੀ ਘਰ, ਤੇ ਤੇਰੀ ਕਮਾਈ ਖਾਣੀ ਸੀ ਉਹਨੇ। ਤੈਨੂੰ ਨੀ ਲੱਗਦਾ ਤੂੰ ਕਿਤੇ ਗਲਤ ਕੀਤਾ?
ਨਹੀਂ ਨਹੀਂ ਨਹੀਂ, ਗਲਤ ਤੇ ਨਹੀਂ ਮੈਂ ਕੀਤਾ। ਹੁਣ ਮੈਂ ਆਪਣੀ ਕੁੜੀ ਦਾ ਵੀ ਤਾਂ ਸੋਚਣਾ ਹੀ ਨਾ, ਤਾਂ ਕਰਕੇ ਘੱਲਤੀ, ਨਹੀਂ ਤੇ ਮੈਂ ਕਿਉਂ ਘੱਲਣੀ ਸੀ? ਦੋ ਦੋ ਕੁੜੀਆਂ ਮੈਂ ਕਿੱਦਾਂ ਸਾਂਭੂ, ਦੱਸੋ ਤੁਸੀਂ? ਅੱਗੇ ਵੀ ਤੇ ਵੇਖਣਾ ਹੀ, ਅੱਗੇ ਵੀ ਤੇ ਸੋਚਣਾ ਹੀ ਆ ਮੈਂ।
ਅੱਛਾ, ਗੱਲ ਸੁਣ, ਤੂੰ ਅੱਗੋਂ ਸੋਚਿਆ ਹੁਣ ਬੱਚੇ ਦਾ ਕੁਛ?
ਹਾਂ ਹਾਂ, ਕਰਨਾ ਏ, ਕਿਉਂ ਨਹੀਂ ਕਰਨਾ? ਕਰਾਂਗੀ ਯਾਰ, ਮੁੰਡਾ ਤੇ ਇੱਕ ਜ਼ਰੂਰੀ ਆ ਨਾ।
ਹਾਂ ਹਾਂ, ਕਿਉਂ ਨਹੀਂ। ਨਵ, ਮੈਂ ਤਾਂ ਅਰਦਾਸ ਕਰਾਂਗੀ, ਇੱਕ ਨਹੀਂ, ਰੱਬ ਤੇਰੇ ਇਕੱਠੇ ਟਵਿੰਸ ਦੋ ਦੋ ਬਲਕਿ ਤੇਰੇ ਝੋਲੀ ਪੈਣ, ਫਿਰ ਖੁਸ਼ ਹੈ?
ਹਾਂ ਹਾਂ, ਫੇਰ ਤੇ ਮੈਂ ਖੁਸ਼ ਹਾਂ, ਖੁਸ਼ ਹੀ ਹੋਣਾ, ਪਾਲ ਲਾਂਗੇ, ਇਹ ਵੀ ਤੇ ਪਾਲਦੀ ਆ।
ਹਾਂ, ਗੱਲ ਤੇ ਤੇਰੀ ਸਹੀ ਹੈ। ਤੇ ਮੇਰੀ ਗੱਲ ਸੁਣ, ਜੇ ਇਕੱਠੇ ਰੱਬ ਨੇ ਤੇਰੀ ਝੋਲੀ ਚ ਪਾਤੇ, ਜ਼ਰੂਰੀ ਥੋੜੀ ਦੋਵੇਂ ਮੁੰਡੇ ਹੀ ਹੋਣ, ਇੱਕ ਕੁੜੀ ਇੱਕ ਮੁੰਡਾ ਵੀ ਹੋ ਸਕਦਾ ਹੈ।
ਤੇ ਹੋਰ। ਹਮ।
ਫੇਰ?
ਕੋਈ ਨਹੀਂ, ਫੇਰ ਕੀ ਹੈ, ਹੋ ਜਾਣਗੇ ਤੇ ਵਧੀਆ ਗੱਲ ਹੈ।
ਅੱਛਾ।
ਤੇ ਹੋਰ।
ਫਿਰ ਦੋਵੇਂ ਭੈਣਾਂ ਹਨਾ ਖੇਡਿਆ ਕਰਨਗੀਆਂ।
ਤੇ ਹੋਰ, ਵਧੀਆ ਹੈ, ਖੇਡਣਗੇ ਬੱਚੇ।
ਤੇ ਜੇ ਕਈ ਵਾਰੀ ਹੋ ਹੀ ਜਾਂਦਾ ਹੈ, ਗੱਲ ਨੂੰ ਗੁੱਸਾ ਨਾ ਕਰੀ।
ਸਹੀ ਹੈ। ਹਮ।
ਤੇ ਜੇ ਦੋ ਕੁੜੀਆਂ ਹੀ ਆ ਗਈਆਂ, ਫਿਰ ਕੀ ਕਰੇਂਗੀ?
ਨਹੀਂ ਨਹੀਂ, ਕੋਈ ਗੱਲ ਨੀ, ਫੇਰ ਕੀ ਹੋਇਆ, ਆ ਜਾਣਗੇ ਤੇ ਵਧੀਆ ਗੱਲ ਹੈ।
ਅੱਛਾ।
ਹਾਂ।
ਮਤਲਬ ਤੈਨੂੰ ਕੋਈ ਦਿੱਕਤ ਨਹੀਂ ਜੇ ਤੇਰੀ ਕੁੜੀਆਂ ਹੋ ਜਾਣਗੀਆਂ, ਹਨਾ ਹਨਾ?
ਨਾ ਨਾ, ਨਹੀਂ ਨਹੀਂ, ਰੱਬ ਤੋਂ।
ਰੱਬ ਤੋਂ, ਰੱਬ ਦੀ ਮਾਰ ਜਾਂ ਕਿਸਮਤ ਨੂੰ ਕੌਣ ਬਦਲ ਸਕਦਾ ਹੈ?
ਸਹੀ, ਸਹੀ ਹੈ, ਸਹੀ ਗੱਲ ਹੈ। ਹੋਰ।
ਨਵ, ਗੱਲ ਤਾਂ ਦੱਸ, ਤੂੰ ਦੂਜਾ ਵਿਆਹ ਤਾਂ ਹੀ ਕਰਾਇਆ ਹੋਣਾ ਹੈ। ਤੂੰ ਪਹਿਲੇ ਤੋਂ ਕਿਸੇ ਗੱਲੋਂ ਦੁਖੀ ਹੋਣੀ ਹੈ, ਉਹ ਤੈਨੂੰ ਕੁੱਟਦਾ ਮਾਰਦਾ ਹੋਣਾ ਹੈ, ਹਨਾ?
ਨਹੀਂ ਨਹੀਂ, ਕੁੱਟਦਾ ਮਾਰਦਾ ਤੇ ਨਹੀਂ ਸੀ।
ਅੱਛਾ।
ਹਮ।
ਅੱਛਾ, ਵੇ ਘਰ ਰਾਸ਼ਨ ਨਹੀਂ ਬੰਦ ਹੋਣਾ, ਕੰਮਕਾਰ ਨਹੀਂ ਸੈੱਟ ਹੋਣਾ ਉਹਦਾ, ਹਨਾ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ ਹੈ। ਤੇ ਫਿਰ ਗੱਲ ਕੀ ਸੀ?
ਹਮ।
ਫਿਰ ਦੂਜਾ ਵਿਆਹ ਕਿਉਂ ਕੀਤਾ? ਪਹਿਲੇ ਕੋ ਡਿਵੋਰਸ ਕਿਉਂ ਲਿਆ ਤੂੰ?